ਸਤਿ ਸ੍ਰੀ ਅਕਾਲ। ਬਲੌਗ ਦੇਖਦੇ ਸਾਰੇ ਵੀਰਾਂ ਨੂੰ ਦਿਲੋਂ ਧੰਨਵਾਦ। ਸਾਡੇ ਪਿੰਡ ਰੱਖਿਆ ਗਿਆ ਛੋਟੇ ਬੱਚਿਆਂ ਦਾ ਮੈਚ, ਜੋ ਕਿ ਖੰਨਾ ਅਕੈਡਮੀ ਤੇ ਮਕਸੂਦੜਾ ਅਕੈਡਮੀ ਦਾ ਸੀ। ਬਹੁਤ ਹੀ ਜ਼ਬਰਦਸਤ ਮੈਚ ਲੱਗਿਆ ਦੋਨਾਂ ਦਾ। ਸਵੇਰ ਦੇ ਬੱਚੇ ਆਏ ਹੋਏ ਨੇ, ਮੈਚ ਸਵੇਰੇ ਅਰਲੀ ਮਾਰਨਿੰਗ ਦਾ ਚੱਲ ਰਿਹਾ। ਮੌਸਮ ਬਹੁਤ ਵਧੀਆ ਸੀ। ਧੁੱਪ ਜੋ ਦੇਖਣ ਨੂੰ ਬੜੀ ਤੇਜ਼ ਲੱਗਦੀ ਹੈ, ਜੋ ਇੰਨੀ ਹੈ ਨਹੀਂ ਸੀ। ਮੌਸਮ ਬਹੁਤ ਹੀ ਠੰਡਾ ਰਿਹਾ, ਹਵਾ ਚੱਲ ਰਹੀ ਸੀ ਤੇ ਪਿੱਚ ਦੇ ਵਿੱਚ ਮੈਚ ਹੋ ਰਿਹਾ ਸੀ। 25-25 ਓਵਰਾਂ ਦਾ ਮੈਚ ਸੀ। ਪਹਿਲਾਂ ਖੰਨੇ ਦੇ ਟੀਮ ਨੇ ਬੈਟਿੰਗ ਕੀਤੀ ਤੇ ਬੈਟਿੰਗ ਖੰਨੇ ਦੀ ਉਹ ਚੱਲ ਰਹੀ ਹੈ ਤੇ ਇਸ ਟਾਈਮ ਬੋਲਿੰਗ ਕਰਵਾ ਰਹੇ ਨੇ ਮਕਸੂੜੇ ਦੇ ਛੋਟੇ ਬੱਚੇ। ਇਹ 9 ਸਾਲ ਤੋਂ ਲੈ ਕੇ 14-15 ਸਾਲ ਦੇ ਬੱਚਿਆਂ ਦਾ ਮੈਚ ਸੀ। ਛੋਟੇ ਬੱਚੇ ਕਾਫੀ ਸੀ ਤੇ ਬਹੁਤ ਹੀ ਵਧੀਆ ਪਰਫਾਰਮੈਂਸ ਦਿਖਾਈ। ਪੂਰੇ ਰੂਲ ਔਰ ਰੈਗੂਲੇਸ਼ਨ ਨਾਲ ਇਹਨਾਂ ਨੇ ਮੈਚ ਲਾਇਆ। ਮੈਚ ਦੇਖ ਕੇ ਪੂਰਾ ਆਨੰਦ ਲਿਆ ਲੋਕਾਂ ਨੇ ਤੇ ਕਾਫੀ ਦਰਸ਼ਕ ਵੀ ਆਏ ਸੀ, ਬਾਹਰ ਬੈਠੇ ਸੀ ਤੇ ਇਹਨਾਂ ਦੇ ਪੇਰੈਂਟਸ ਵੀ ਸਾਰਿਆਂ ਦੇ ਆਏ ਸੀਗੇ, ਜੋ ਕਿ ਤੁਹਾਨੂੰ ਮੈਂ ਦੱਸਿਆ ਵੀ ਅਕੈਡਮੀ ਖੰਨੇ ਤੋਂ ਆਈ ਸੀ ਤੇ ਇੱਕ ਮਕਸੂੜੇ ਦੀ। ਪ੍ਰੋਪਰ ਸਾਰੇ ਬੱਚੇ ਇੱਕ ਪਿੰਡ ਦੇ ਨਹੀਂ ਹੈਗੇ। ਸਾਡੀ ਅਕੈਡਮੀ ਦੇ ਵਿੱਚ ਵੀ ਮੈਕਸੀਮਮ ਬਾਹਰਲੇ ਬੱਚੇ ਨੇ ਤੇ ਖੰਨੇ ਤੋਂ ਵੀ ਨੈਚੁਰਲ ਹੈ, ਖੰਨੇ ਤੋਂ ਨਹੀਂ, ਆਸੇ ਪਾਸੇ ਦੇ ਪਿੰਡਾਂ ਤੋਂ ਇਕੱਠੇ ਹੋਏ ਬੱਚੇ ਜਿਹੜੇ ਅਕੈਡਮੀਆਂ 'ਚ ਪ੍ਰੈਕਟਿਸ ਜਾਂ ਖੇਡਦੇ ਨੇ। ਸਾਡਾ ਮਤਲਬ ਪ੍ਰੈਕਟਿਸ ਅਕੈਡਮੀਆਂ ਦੇ ਵਿੱਚ ਜਿਹੜਾ ਕਰਾਉਣ ਦਾ ਇਹ ਮਕਸਦ ਆ ਵੀ ਇਕੱਲੇ ਪ੍ਰੈਕਟਿਸ ਹੀ ਨਹੀਂ, ਇਹਨਾਂ ਨੂੰ ਉਹਨਾਂ ਦੇ ਗੁਰਮੰਤਰ ਦੇ ਨਾਲ ਇਹਨਾਂ ਨੂੰ ਮੈਚ ਖਿਲਾਉਣਾ ਬਹੁਤ ਜ਼ਰੂਰੀ ਹੈ। ਜੋ ਮੈਚ ਖੇਡ ਕੇ ਪਤਾ ਲੱਗਦਾ, ਉਹ ਪ੍ਰੈਕਟਿਸ 'ਤੇ ਸਰ ਨਹੀਂ ਪਤਾ ਲੱਗਦਾ। ਤੇ ਬਾਕੀ ਰਹੀ ਇਹੋ ਜਿਹੀ ਇਨਵਾਇਰਮੈਂਟ ਜਿਹੜੀ ਸਾਡੇ ਪਿੰਡ ਦੀ ਹੈ, ਤਾਂ ਉਹ ਦੇਖ ਕੇ ਤਾਂ ਰੂਹ ਹੀ ਖੁਸ਼ ਹੋ ਜਾਂਦੀ ਹੈ। ਇੰਨਾ ਵਧੀਆ ਇਨਵਾਇਰਮੈਂਟ ਹੈ, ਗਰਾਊਂਡ ਹੈ, ਇੰਨੇ ਵਧੀਆ ਗਰਾਊਂਡ ਤਾਂ ਨਾਲ ਲੁਧਿਆਣੇ ਦੇ ਸੀਨੀਅਰ ਜਿਹੜੇ ਆਸੇ ਪਾਸੇ ਖੇਤਾਂ ਵਿੱਚ ਖੇਡ ਕੇ ਟਾਈਮ ਪਾਸ ਕਰ ਰਹੇ ਨੇ, ਉਹਨਾਂ ਕੋਲ ਵੀ ਇਹੋ ਜਿਹਾ ਗਰਾਊਂਡ ਨਹੀਂ ਹੈ ਜਿਹੜਾ ਸਾਡੇ ਪਿੰਡ 'ਚ ਹੈ। ਇਹ ਮੈਚ ਕਾਫੀ ਇੰਟਰਸਟਡ ਹੈ। ਦੋਨੇ ਕੋਚਾਂ ਦਾ ਜ਼ੋਰ ਲੱਗਿਆ ਹੋਇਆ। ਥੋੜ੍ਹਾ ਡਰਿੰਕਿੰਗ ਟਾਈਮ ਦੇ ਵਿੱਚ ਕੋਚ ਆਪਣੇ ਬੱਚਿਆਂ ਨੂੰ ਦੱਸਦੇ ਹੋਏ, ਬੋਲਰ ਵਾਲਾ ਕੋਚ ਬੋਲਿੰਗ ਵਾਲਿਆਂ ਨੂੰ ਦੱਸਦਾ ਰਿਹਾ ਵੀ ਕਿੱਦਾਂ ਬਾਲ ਪਾਉਣੀ ਹੈ ਤੇ ਕਿੱਦਾਂ ਵਿਕਟ ਲੈਣੀ ਹੈ, ਕਿੱਦਾਂ ਰਨ ਰੋਕੇ ਜਾ ਸਕਦੇ ਨੇ। ਤੇ ਉਨਾ ਹੀ ਜ਼ੋਰ ਲੱਗਿਆ ਆਪੋਜੀਟ ਟੀਮ ਦਾ, ਬੈਟਿੰਗ ਵਾਲੇ ਦਾ ਕੋਚ ਦਾ। ਉਹ ਵੀ ਦੱਸ ਰਿਹਾ ਆਪਣੇ ਆਪਣੇ ਬੱਚਿਆਂ ਨੂੰ ਵੀ ਕਿੱਦਾਂ ਬੈਟਿੰਗ ਕਰਨੀ ਹੈ, ਕਿਸ ਤਰੀਕੇ ਨਾਲ ਇਹਨੂੰ ਖੇਲਣਾ, ਕਿਹੜਾ ਸ਼ਾਟ ਕਿੱਦਾਂ ਲੈਣਾ ਤੇ ਕਿੱਦਾਂ ਰਨ ਬਣਾਉਣੇ ਨੇ। ਸੋ ਇਸ ਕਰਕੇ ਰੂਲ ਔਰ ਰੈਗੂਲੇਸ਼ਨ ਦੇ ਵਿੱਚ ਦੋਨੇ ਬੱਚੇ ਖੇਡ ਰਹੇ ਸੀਗੇ। ਰੂਲ ਸਾਰੇ ਰੱਖੇ ਹੋਏ ਨੇ, ਲੈਗ ਬਾਏ ਵਗੈਰਾ ਜਿਹੜੇ ਸੀਨੀਅਰ ਪਲੇਅਰ ਰੱਖਦੇ ਹੁੰਦੇ ਨੇ, ਕਿਉਂਕਿ ਗਰਾਊਂਡ ਕਾਫੀ ਵੱਡਾ ਹੈ ਤੇ ਇਸੇ ਕਰਕੇ ਫੀਲਡਿੰਗ ਕਰਨ ਦਾ ਵੀ ਨਜ਼ਾਰਾ ਹੈ, ਕਿਉਂਕਿ ਥੱਲੇ ਗਰਾਸ ਹੈ ਤੇ ਗਰਾਊਂਡ ਬੜਾ ਹੋਣ ਕਰਕੇ ਸ਼ਾਟ ਜ਼ੋਰ ਨਾਲ ਮਾਰਨਾ ਪੈਂਦਾ, ਬਾਲ ਬਾਊਂਡਰੀ ਤੋਂ ਬਹੁਤ ਹੌਲੀ ਹੌਲੀ ਜਾਂਦੀ ਹੈ। ਸੋ ਇਸ ਕਰਕੇ ਬੱਚੇ ਟਾਈਮਿੰਗ ਸ਼ਾਟ ਜ਼ਿਆਦਾ ਮਾਰਨਾ ਪਸੰਦ ਕਰ ਰਹੇ ਸੀ ਇਸ ਗਰਾਊਂਡ ਦੇ ਵਿੱਚ। ਤੇ ਅਸੀਂ ਵੀ ਗਰਾਊਂਡ ਦੇ ਆ ਕੋਨ ਨੇ ਅੰਦਰ ਰੱਖੇ ਹੋਏ ਨੇ ਤਾਂ ਕਿ ਹੋਰ ਛੋਟਾ ਕਰ ਸਕੇ ਗਰਾਊਂਡ ਨੂੰ ਬੱਚਿਆਂ ਵਾਸਤੇ। ਤੇ ਹਰ ਬੱਚੇ ਨੇ ਆਪਣਾ ਪੂਰਾ ਐਫਰਟ ਲਾਇਆ ਤੇ ਤੁਸੀਂ ਇਸ ਮੈਚ ਦੇ ਵਿੱਚ ਛੋਟੇ ਛੋਟੇ ਅਸੀਂ ਇਹਨਾਂ ਦੇ ਪਾਰਟਸ ਪਾਏ ਨੇ ਮੈਚ ਦੇ। ਜ਼ਿਆਦਾ ਪੂਰਾ ਮੈਚ ਨਹੀਂ ਦਿਖਾ ਸਕੇ ਕਿਉਂਕਿ ਕਾਫੀ ਲੰਬਾ ਟਾਈਮ ਸੀ, 25 ਓਵਰ ਕਾਫੀ ਟਾਈਮ ਲੱਗ ਜਾਂਦਾ। ਸੋ ਮੇਨ ਮੇਨ ਜੋ ਚੀਜ਼ਾਂ ਦਿਖਾਉਣ ਵਾਲੀਆਂ ਸੀ ਦਿਖਾਈਆਂ ਨੇ। ਇਹ ਦਿਖਾਇਆ ਵਾ ਵੀ ਕਿੱਦਾਂ ਬੱਚਿਆਂ ਨੇ ਵਧੀਆ ਤਰੀਕੇ ਨਾਲ ਕ੍ਰਿਕਟ ਦਿਖਾਈ ਹੈ। ਦੇਖ ਲਓ ਪੂਰੀ ਜਦੋਂ ਤੇ ਬੋਲਿੰਗ ਟਾਈਟ ਹੈ ਤਾਂ ਫੀਲਡਿੰਗ ਵੀ ਅੰਦਰ ਘੇਰੇ 'ਚ ਲੱਗੀ ਹੋਈ ਹੈ, ਜਿੱਥੇ ਰਨ ਬਣ ਨਹੀਂ ਸਕਦੇ ਸੀਗੇ। ਤੇ ਉੱਥੇ ਬੈਟਸਮੈਨ ਨੇ ਵੀ ਪੂਰੀ ਕੋਸ਼ਿਸ਼ ਕੀਤੀ ਵੀ ਜਿੱਥੇ ਘੇਰੇ 'ਚ ਫੀਲਡਿੰਗ ਹੈ, ਬਾਲ ਨੂੰ ਅੱਪਰ ਖੇਲ ਕੇ ਜਾਂ ਵਧੀਆ ਸ਼ਾਟ ਮਾਰ ਕੇ ਰਨ ਬਣਾਏ ਜਾ ਸਕਣ। ਇੱਦਾਂ ਦੀ ਕ੍ਰਿਕਟ ਦੇਖਣ ਨੂੰ ਉੱਥੇ ਮਿਲੀ ਹੈ।
ਕੋਈ ਆਊਟ ਹੋਇਆ ਇਹਨਾਂ ਦਾ ਪਲੇਅਰ ਨਹੀਂ?
ਇਹਨਾਂ ਦੇ ਤਾਂ ਆਊਟ ਤਾਂ ਔਖੇ ਹੀ ਹੁੰਦੇ ਨੇ, ਇਹ ਜ਼ਬਰਦਸਤੀ ਹੋ ਗਏ ਤਾਂ ਹੋ ਗਏ। ਚੱਲ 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 ਸਾਹਿਬ, ਰੁਕ ਜਾ, ਰੁਕ ਜਾ, ਰੁਕ ਜਾ। ਆ ਯੈਸ।
ਲਓ ਜੀ, ਫੀਲਡਿੰਗ ਪਲਾਨ ਆ, ਫਿਰ ਵਿਕਟ ਆਏਗਾ ਹੀ। ਨੋ ਬਾਲ। ਓ, ਬਹੁਤ ਵਧੀਆ ਬਾਲ। What a shot. 4 run. ਓਹ, ਕੀ ਬਾਤ, wicket to wicket ball. Again good ball. No ball ਹੋ ਚੁੱਕੀ ਸੀ ਪਹਿਲਾਂ ਹੀ।
ਕੋਈ ਨਹੀਂ, ਕੋਈ ਨਹੀਂ। ਓ ਸ਼ਾਬਾਸ਼! ਬੋਲਿੰਗ ਹੈ, ਬੋਲਿੰਗ ਹੈ, ਬੋਲਿੰਗ ਹੈ।
ਬਹੁਤ ਹੀ ਟਾਈਟ ਫੀਲਡਿੰਗ ਲਾਈ ਹੋਈ ਆ, ਸਾਹਮਣੇ ਡਿਫੈਂਸ ਵੀ ਉਨਾ ਹੀ ਵਧੀਆ। ਓ ਹੋ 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 ਹੋ, ਐਜ ਲੱਗੀ।
ਮੈਚ ਦੇਖਣ ਪਹੁੰਚੇ ਸਾਡੀ ਜੂਨੀਅਰ ਟੀਮ, ਜਿਹੜੀ ਕਿ ਬਾਹਲੀ ਛੋਟੀ ਸੀ, ਇਹ ਵੀ ਆਪਣੀ ਬੈਟਿੰਗ ਦਾ ਇੰਤਜ਼ਾਰ ਕਰਦੇ ਹੋਏ ਵੀ ਕਦ ਸਾਨੂੰ ਵੀ ਕੋਚ ਕਹੇ ਵੀ ਚੱਲ ਬਈ ਤੇਰੀ ਵਾਰੀ ਹੈ। ਸੋ ਇਹਨਾਂ ਦਾ ਵੀ ਇੰਟਰਸਟ ਪੂਰਾ ਬਣਿਆ ਹੋਇਆ ਸੀ, ਇਹਨਾਂ ਨੇ ਵੀ ਬਹਿ ਕੇ ਮੈਚ ਦਾ ਆਨੰਦ ਲਿਆ। ਰਿਫਰੈਸ਼ਮੈਂਟ ਦੇ ਤੌਰ ਦੇ ਵਿੱਚ ਇਹਨਾਂ ਨੂੰ ਵੀ ਡਰਿੰਕ ਵਗੈਰਾ ਔਰ ਖਾਣ ਪੀਣ ਨੂੰ ਕੋਚਸ ਨੇ ਅਲੱਗ ਤੋਂ ਇੰਤਜ਼ਾਮ ਕੀਤਾ ਹੋਇਆ ਸੀ। ਇਹ ਹੈ ਸਟੇਡੀਅਮ ਤੋਂ ਉੱਪਰਲਾ ਸੀਨ ਜਿਹੜਾ ਅੰਦਰ ਗਰਾਊਂਡ ਦੇ ਵਿੱਚ ਬਣਦਾ ਹੈ। ਟੀਮ ਆਪਣੇ ਖੰਨੇ ਨੇ 89 ਰਨ ਬਣਾਏ 25 ਓਵਰ ਦੇ ਵਿੱਚ ਬੱਚਿਆਂ ਨੇ, ਅਤੇ ਦੂਜੀ ਟੀਮ ਪਿੰਡ ਮਕਸੂੜੇ ਨੇ ਉਸ ਰਨ ਨੂੰ ਚੇਸ ਕਰ ਲਿਆ। ਕਾਫੀ ਬੱਚੇ ਛੋਟੇ ਸੀਗੇ, ਸੋ ਇਸ ਕਰਕੇ ਟਾਈਮ ਲੱਗਿਆ, ਕਿਉਂਕਿ ਹਜੇ ਇਹਨਾਂ ਦੀ ਲਾਈਨ ਔਰ ਲੈਂਥ ਇੰਨੀ ਸੁਪੀਰੀਅਰ ਨਹੀਂ ਸੀ। ਸੋ ਇਸ ਕਰਕੇ ਟਾਈਮ ਇਹਨਾਂ ਨੇ ਕਾਫੀ white ball, extra, no ball, ਇਹਨਾਂ ਚੀਜ਼ਾਂ 'ਚ ਟਾਈਮ ਕਾਫੀ ਲੱਗਿਆ। ਸੋ ਕੁੱਲ ਮਿਲਾ ਕੇ ਮੈਚ ਬਹੁਤ ਹੀ ਜ਼ਿਆਦਾ ਵਧੀਆ ਰਿਹਾ, ਇੰਟਰਸਟ ਰਿਹਾ। ਔਰ ਇਹਨਾਂ ਕੋਲ ਸਾਰੇ ਬੱਚਿਆਂ ਕੋਲ ਆਪਣੇ ਸਾਜੋ ਸਮਾਨ ਪੂਰਾ ਸੀ, ਕਿੱਟ ਪੂਰੀ ਸੀ, ਹਰ ਇੱਕ ਪ੍ਰਕਾਰ ਦਾ ਸਮਾਨ ਜੋ ਕ੍ਰਿਕਟ ਦੇ ਵਿੱਚ ਯੂਜ਼ ਹੁੰਦਾ ਵਾ ਇਹ ਲਈ ਬੈਠੇ ਸੀ। ਅਤੇ ਕ੍ਰਿਕਟ ਥੋੜ੍ਹੀ ਮਹਿੰਗੀ ਕਹਿ ਸਕਦੇ ਹਾਂ, ਪਰ ਇੰਟਰਸਟਡ ਗੇਮ ਹੈ ਔਰ ਹਰ ਬੰਦਾ ਇਹਨੂੰ ਵਧੀਆ ਤਰੀਕੇ ਨਾਲ ਖੇਡਦਾ। ਇਹ ਪਿੰਡਾਂ ਵਿੱਚ ਹੁਣ ਕਾਫੀ ਚੱਲਦੀ ਹੈ, ਹਾਲਾਂਕਿ ਲੋਕ ਆਪਣੇ ਪੰਜਾਬ 'ਚ ਕਾਸਕੋ ਜ਼ਿਆਦਾ ਯੂਜ਼ ਕਰਦੇ ਨੇ, ਕਾਸਕੋ ਬਾਲ ਖੇਡਦੇ ਨੇ, ਲੇਕਿਨ ਅਸੀਂ ਪਹਿਲਾਂ ਤੋਂ ਹੀ ਹਮੇਸ਼ਾ ਤੋਂ ਹੀ ਪਿੱਛੇ ਇੱਕ 20-25 ਸਾਲਾਂ ਤੋਂ ਲਗਾਤਾਰ ਲੈਦਰ ਦੀ ਕ੍ਰਿਕਟ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਅਤੇ ਲੈਦਰ ਦੀ ਕ੍ਰਿਕਟ ਨੂੰ ਹੀ ਅਸੀਂ ਖੇਡਣਾ ਪਸੰਦ ਕਰਦੇ ਹਾਂ ਅਤੇ ਖਿਲਾਉਣਾ ਪਸੰਦ ਕਰਦੇ ਹਾਂ। ਅਤੇ ਸਾਡੇ ਇਲਾਕੇ ਦੇ ਵਿੱਚ ਕਾਫੀ ਮੰਨੀਆਂ ਪਰਮੰਨੀਆਂ ਟੀਮਾਂ ਹੁੰਦੀਆਂ ਸੀਗੀਆਂ ਕ੍ਰਿਕਟ ਲੈਦਰ ਦੀਆਂ, ਸੋ ਹੁਣ ਕਾਫੀ ਘੱਟ ਗਈਆਂ ਨੇ। ਅਤੇ ਫਿਰ ਵੀ ਕੁੱਲ ਮਿਲਾ ਕੇ ਅਸੀਂ ਤਾਂ ਆਪਣਾ ਪੂਰਾ ਜ਼ੋਰ ਲਾ ਰਹੇ ਹਾਂ ਲੈਦਰ ਨੂੰ ਪ੍ਰਮੋਟ ਕਰਨ ਲਈ। ਸੋ ਇਹ ਹੈ ਸਾਡਾ ਲੇਖਾ ਜੋਖਾ, ਅਤੇ ਬਾਕੀ ਤਾਂ ਤੁਹਾਨੂੰ ਦੱਸਦੇ ਹਾਂ ਸਕੋਰ ਬਾਰੇ ਜਾਣਕਾਰੀ।
ਜਿਵੇਂ ਤੁਸੀਂ ਦੇਖ ਰਹੇ ਸੀ ਕਿ ਮੈਚ ਬੱਚੇ ਖੇਡ ਰਹੇ ਨੇ ਪੂਰੀ ਫੁੱਲ ਐਫਰਟ ਨਾਲ। ਮੈਂ ਕਹਿਣਾ ਚਾਹੁੰਦਾ ਸੀਗਾ ਵੀ ਅਕੈਡਮੀ ਦੇ ਵਿੱਚ ਸਿਰਫ ਸਾਡਾ ਖਿਡੌਣਾ ਸਿਖਾਉਣਾ ਹੀ ਨਹੀਂ, ਬਕਾਇਦਾ ਮੈਚ ਲਵਾਈਦੇ ਨੇ ਪੂਰੇ ਵਧੀਆ ਪ੍ਰੋਪਰ ਤਰੀਕੇ ਨਾਲ ਅਤੇ ਰਿਜ਼ਲਟ ਲਈਦਾ, ਅਤੇ ਫਿਰ ਬੱਚੇ ਦਾ ਉਤਸ਼ਾਹ ਕਾਫੀ ਬਣਦਾ ਵੀ ਖੇਲਣਾ ਕਿਵੇਂ ਆ, ਅਤੇ ਜ਼ੋਰ ਲਾਉਂਦੇ ਨੇ ਬੱਚੇ ਫਿਰ ਮੈਚਾਂ ਦੇ ਵਿੱਚ, ਸੋ ਵਧੀਆ ਲੱਗਦਾ।
ਓਏ ਪੈਰ ਵੀ ਲੈ ਕੇ ਜਾਣੇ। ਚੱਲ ਚੱਲ ਚੱਲ, ਨਹੀਂ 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 ਨਹੀਂ। ਕੋਈ ਨਾ ਕੋਈ ਨਾ, ਭੱਜਿਓ ਨਾ। ਬਾਬਾ ਭੱਜਣਾ ਨਹੀਂ ਬਾਬਾ ਜੀ ਜੀ। ਚੇਂਜ।
ਜਿਵੇਂ ਤੁਹਾਨੂੰ ਅਸੀਂ ਕਿਹਾ ਸੀਗਾ ਵੀ ਮੈਚ ਤੋਂ ਇਲਾਵਾ ਅਸੀਂ ਇਹਨਾਂ ਦੇ ਮਤਲਬ ਸੱਚੀ ਪ੍ਰੈਕਟਿਸ ਤੋਂ ਇਲਾਵਾ ਮੈਚ ਜ਼ਰੂਰ ਕਰਾਉਂਦੇ ਹਾਂ, ਤਾਂ ਕਿ ਮੈਚਾਂ ਵਿੱਚ ਪਤਾ ਲੱਗ ਸਕੇ। ਦੋ ਅਕੈਡਮੀਆਂ ਨੇ, ਖੰਨੇ ਦੀ ਅਕੈਡਮੀ ਔਰ ਮਕਸੂੜੇ ਦੀ ਅਕੈਡਮੀ ਹੈ। ਇਕੱਲੇ ਸਾਰਾ ਦਿਨ ਪ੍ਰੈਕਟਿਸ ਨਹੀਂ ਕਰਾਉਂਦੇ, ਜਿਵੇਂ ਤੁਹਾਨੂੰ ਕਿਹਾ ਵੀ ਮੈਚ ਵੀ ਕਰਾਉਂਦੇ ਆ, ਤਾਂ ਕਿ ਪਰਫਾਰਮੈਂਸ ਦਾ ਪਤਾ ਚੱਲੇ ਬੱਚਾ ਕਿੱਧਰ ਨੂੰ ਮੂਵਮੈਂਟ ਕਰਦਾ, ਕਿੱਧਰ ਨੂੰ ਨਹੀਂ। ਅਤੇ ਬਹੁਤ ਹੀ ਵਧੀਆ ਇੱਥੇ ਹਰ ਚੀਜ਼ ਹੋਈ ਹੈ, ਬੋਲਿੰਗ ਹੋਈ ਹੈ, ਫੀਲਡਿੰਗ ਹੋਈ ਹੈ, ਬੈਟਿੰਗ ਹੋਈ ਹੈ, ਪਲਾਨ ਹੋਏ ਨੇ। ਸੋ ਇਹ ਚੀਜ਼ਾਂ ਨੇ, ਇਹ ਜ਼ਿੰਦਗੀ ਵਿੱਚ ਵੀ ਫਿਰ ਕੰਮ ਆਉਂਦੀਆਂ ਨੇ ਵੀ ਅਸੀਂ ਪਲਾਨ ਕੀਤਾ ਸੀ, ਅਸੀਂ ਮੈਥਡ ਨਾਲ ਖੇਡੇ ਹਾਂ, ਅਸੀਂ ਰੂਲ ਰੈਗੂਲੇਸ਼ਨ ਨਾਲ ਖੇਡੇ ਹਾਂ। ਬਾਕੀ ਇਨਵਾਇਰਮੈਂਟ ਤਾਂ ਅਸੀਂ ਦੇ ਹੀ ਰਹੇ ਹਾਂ ਗਰਾਊਂਡ ਦੇ ਵਿੱਚ। ਜਿਵੇਂ ਤੁਹਾਨੂੰ ਦੱਸਿਆ ਵੀ ਖੰਨੇ ਨੇ 89 ਰਨ ਮਾਰਤੇ ਤੇ ਹੁਣ ਪਿੰਡ ਮਕਸੂੜੇ ਦੀ ਵਾਰੀ ਹੈ। ਤੋਂ ਉਦੋਂ ਪਹਿਲਾਂ ਕੋਚ ਉਹਨਾਂ ਨੂੰ ਫੀਲਡਿੰਗ ਪ੍ਰੈਕਟਿਸ ਕਰਵਾ ਰਿਹਾ ਤੇ ਬੋਲਿੰਗ ਪ੍ਰੈਕਟਿਸ ਵੀ ਕਰਵਾ ਰਿਹਾ ਸੀ ਵੀ ਜਦ ਮਕਸੂੜੇ ਨਾਲ ਮੈਚ ਲੱਗੂਗਾ ਤੇ ਕਿੱਦਾਂ ਦੀ ਫੀਲਡਿੰਗ ਆ, ਕੀ ਰਣਨੀਤੀ ਹੋਊਗੀ। ਲਓ ਜੀ, ਮੈਚ ਸ਼ੁਰੂ ਹੋ ਗਿਆ, ਮਕਸੂੜੇ ਬੈਟਿੰਗ 'ਚ ਤੇ ਇਸ ਟੀਮ ਮਕਸੂੜੇ ਦੀ ਟੀਮ ਦੀ ਓਪਨਰ ਕਰਮ ਵਧੀਆ ਬੈਟਸਮੈਨ ਹੈ, ਡਿਫੈਂਸਸ ਕਾਫੀ ਵਧੀਆ ਤਰੀਕੇ ਨਾਲ ਖੇਡ ਲੈਂਦੀ ਹੈ। ਸੋ ਬਾਕੀ ਦਾ ਮੈਚ ਦਾ ਆਨੰਦ ਤੁਹਾਨੂੰ ਹੌਲੀ ਹੌਲੀ ਪੂਰਾ ਕਰਕੇ ਦਿਖਾਈ ਦੇਣਾ ਵੀ ਥੋੜ੍ਹਾ ਥੋੜ੍ਹਾ ਕੱਟ ਪਾ ਕੇ। ਅਤੇ ਮੈਚ ਵੈਸੇ ਖੇਡਦੇ ਖੇਡਦੇ ਮਕਸੂੜਾ ਵਿਨ ਕਰ ਗਿਆ ਸੀ, ਕਿਉਂਕਿ ਉੱਧਰ ਦੇਖੋ ਕਿੰਨਾ ਛੋਟਾ ਬੱਚਾ ਬੋਲਿੰਗ ਪਾ ਰਿਹਾ, ਕਿੰਨਾ ਵਧੀਆ ਲੱਗ ਰਿਹਾ, ਪੂਰੀ ਰਿਦਮ ਨਾਲ ਪਾ ਰਿਹਾ। ਸੋ ਇੱਦਾਂ ਦੀ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ। ਆਮ ਅਕਸਰ ਆਪਾਂ ਬੜੇ ਸੀਨੀਅਰ ਨੂੰ ਦੇਖਦੇ ਹਾਂ ਵੀ ਹਾਂ ਕਿੱਦਾਂ ਖੇਡਦੇ ਨੇ, ਲੇਕਿਨ ਛੋਟੇ ਛੋਟੇ ਜਿਹੇ ਬੱਚੇ ਇਹ ਚੀਜ਼ਾਂ ਕਰਦੇ ਨੇ ਤਾਂ ਬੜਾ ਅਜੀਬ ਔਰ ਬਹੁਤ ਹੀ ਵਧੀਆ ਲੱਗਦਾ ਵੀ ਹਾਂ ਯਾਰ ਪੂਰੇ ਰੈਗੂਲੇਸ਼ਨ ਨਾਲ ਇਹ ਪੂਰੇ ਵਧੀਆ ਖੇਡ ਰਹੇ ਨੇ। ਹਰ ਇੱਕ ਬੱਚੇ ਨੇ ਆਪਣਾ ਐਫਰਟ ਲਾਇਆ, ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਕਈ ਵਾਰ ਵੀ ਬੱਚੇ ਨੇ ਕਾਫੀ ਵਧੀਆ ਐਫਰਟ ਲਾਇਆ ਵਾ। ਸੋ ਕੁੱਲ ਮਿਲਾ ਕੇ ਮੈਚ ਬਹੁਤ ਵਧੀਆ ਰਿਹਾ ਅਤੇ ਬੜਾ ਆਨੰਦ ਲਿਆ ਅਸੀਂ ਅਤੇ ਦਰਸ਼ਕਾਂ ਨੇ। Good keeping. ਲਓ ਜੀ, ਬੱਚੇ ਦੁਬਾਰਾ ਬਹੁਤ ਹੀ ਵਧੀਆ ਬਾਲ, ਵਧੀਆ ਲੈਂਥ 'ਤੇ ਬਾਲ ਪਾ ਰਿਹਾ, ਕੋਈ ਅੱਗੇ ਨਹੀਂ ਕੋਈ ਪਿੱਛੇ ਨਹੀਂ, ਬਿਲਕੁਲ ਫੀਲਡਿੰਗ ਦੇ ਅਕੋਰਡਿੰਗ। ਔਰ ਇਹੀ ਹੈ, ਦੇਖੋ ਛੋਟੇ ਬੱਚੇ ਕੋਚ ਦੇ ਝੰਡੇ ਹੋਏ। ਤੇ ਇਹ ਮੁੰਡਾ ਕਢਾਣੀ ਤੋਂ ਆ ਜਿਹੜਾ ਬੋਲਿੰਗ ਪਾ ਰਿਹਾ, ਹਜੇ ਕੁਝ ਦਿਨ ਇਹਨੂੰ ਆਏ ਨੂੰ ਹੋਏ ਨੇ ਔਰ ਥੋੜ੍ਹੇ ਦਿਨਾਂ ਦੇ ਵਿੱਚ ਵਧੀਆ ਬਾਲ ਪਾਉਣ ਲੱਗ ਗਿਆ। ਤੇ ਇਹਦੀ ਹਾਈਟ ਦੇ ਅਕੋਰਡਿੰਗ ਇਹਨੂੰ ਕੋਚ ਨੇ ਫਾਸਟ ਬੋਲਿੰਗ ਦਾ ਸੁਜੈਸਟ ਕੀਤਾ ਸੀਗਾ। ਸਾਹਮਣੇ ਸੀਨੀਅਰ ਪਲੇਅਰ ਕਿਰਮ, ਉਮਰ ਇਹਦੀ ਵੀ ਛੋਟੀ ਹੀ ਹੈ ਅਜੇ, ਸੀਨੀਅਰ ਕਹਿ ਸਕਦੇ ਹਾਂ ਬੱਚਿਆਂ ਚੋਂ। ਔਰ ਆਫ ਸਟੰਪ ਦੇ ਵਿੱਚ ਬਾਹਰ ਜਾਂਦੀ ਬਾਲ, ਵਧੀਆ ਕੱਟ।
Well throw.